ਥਾਣਾ ਸੁਲਤਾਨਵਿੰਡ ਇਲਾਕਾ ਦੇ ਅਧੀਨ ਆਉਂਦੇ ਕੋਟ ਮੀਤ ਸਿੰਘ ਵਿਖੇ ਪਤੰਗਬਾਜ਼ੀ ਨੂੰ ਲੈ ਕੇ ਦੋ ਧਿਰਾਂ 'ਚ ਹੋਇਆ ਝਗੜਾ, ਚੱਲੇ ਇੱਟਾਂ ਵੱਟੇ। ਮੌਕੇ ਤੇ ਪੁੱਜ ਕੇ ਪੁਲਿਸ ਨੇ ਕੀਤਾ ਮਾਮਲਾ ਦਰਜ, ਛੇ ਦੋਸ਼ੀਆਂ ਨੂੰ ਕੀਤਾ ਕਾਬੂ, ਬਾਕੀਆਂ ਦੀ ਭਾਲ ਜਾਰੀ।
ਮਿਤੀ ਦੋ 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 ਹਜ਼ਾਰ ਛੱਬੀ ਨੂੰ ਥਾਣਾ ਸੁਲਤਾਨਵਿੰਡ ਨੂੰ ਇਤਲਾਹ ਮਿਲੀ ਸੀ ਕਿ ਕੋਟ ਮਿੱਤ ਸਿੰਘ ਦੇ ਇਲਾਕੇ ਦੇ ਵਿੱਚ ਪਤੰਗਬਾਜ਼ੀ ਕਰਕੇ ਅ, ਦੋ ਧਿਰਾਂ ਵਿੱਚ ਕਾਫੀ ਝਗੜਾ ਹੋਇਆ ਹੈ। ਜੋ ਇਸ ਸੰਬੰਧ ਵਿੱਚ ਇੱਕ ਪਾਰਟੀ ਦੇ ਸਿਰ ਦੇ ਉੱਤੇ ਇੱਟ ਲੱਗੀ ਸੀ ਤੇ ਦੂਸਰੀ ਪਾਰਟੀ ਵੱਲੋਂ ਫਾਇਰ ਕੀਤਾ ਗਿਆ ਸੀ। ਜੋ ਮੌਕੇ ਤੇ ਵੱਖ-ਵੱਖ ਟੀਮਾਂ ਪਹੁੰਚੀਆਂ, ਸਾਡੇ ਮਾਨਯੋਗ ਏਡੀਸੀਪੀ ਸਾਹਿਬ, ਮੈਂ ਖੁਦ ਤੇ ਐਸਐਚਓ ਸਾਹਿਬ, ਅਸੀਂ ਮੌਕੇ ਤੇ ਗਏ ਤੇ ਮੁਕੱਦਮਾ ਦਰਜ ਕੀਤਾ ਇਸ ਸੰਬੰਧ ਵਿੱਚ। ਜੋ ਮੈਂ ਆਪ ਜੀ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਇਸ ਮੁਕੱਦਮੇ ਵਿੱਚ ਅਸੀਂ ਅ, ਕੁੱਲ ਪੰਜ ਬੰਦੇ ਗ੍ਰਿਫਤਾਰ ਕਰ ਰਹੇ ਆ। ਇੱਕ ਜਿਹੜਾ ਦੋਸ਼ੀ ਹੈ, ਜਿਹਨੂੰ ਸੱਟ ਲੱਗੀ ਸੀ, ਉਹ ਅ, ਹਸਪਤਾਲ ਦਾਖਲ ਹੈ, ਜਿੱਥੇ ਗਾਰਡ ਲਗਾਤੀ ਗਈ ਹੈ। ਮਤਲਬ ਛੇ ਬੰਦੇ ਇਸ ਸੰਬੰਧ ਵਿੱਚ ਅਰੈਸਟ ਕੀਤੇ ਗਏ ਆ ਤੇ ਬਾਕੀ ਵੀ ਜਿਹੜੇ ਚਾਰ ਬੰਦੇ ਰਹਿੰਦੇ ਨੇ ਹੋਰ, ਉਹਨਾਂ ਨੂੰ ਜਲਦੀ ਅਰੈਸਟ ਕਰ ਲਿਆ ਜਾਏਗਾ। ਸੋ ਅ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਇਸ ਗੱਲ ਤੇ ਵਚਨਬੱਧ ਹੈ ਕਿ ਜਿਹੜੇ ਲੋਕ ਮਾ- ਮਾੜੇ ਅਨਸਰ ਨੇ, ਜਿਹੜੇ ਕੋਈ ਗਲਤ ਕੰਮ ਕਰਦੇ ਨੇ, ਚਾਹੇ ਲੜਾਈ ਝਗੜਾ ਹੈ, ਚਾਹੇ ਕੁਝ ਵੀ ਕਰਦੇ ਨੇ, ਐਨਡੀ ਦਾ ਕੰਮ ਕਰਦੇ ਜਾਂ ਕੋਈ ਗੈਂਗਸਟਰ ਨੇ, ਉਹਨਾਂ ਦੇ ਖਿਲਾਫ ਅਸੀਂ ਵੱਧ ਚੜ੍ਹ ਕੇ ਕਾਰਵਾਈ ਕਰਾਂਗੇ। ਤਾਂ ਜੋ ਇਹ ਅ, ਹਾਲਾਤ ਬਣੇ ਨੇ ਕਿ ਇੱਥੇ ਇਹ ਮੁਕੱਦਮਾ ਦਰਜ ਹੋਇਆ, ਇਹਦੇ ਵਿੱਚ ਦੋਨੋਂ ਧਿਰਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕੀਤੀ ਹੈ ਤੇ ਜਿਹੜੇ ਬਾਕੀ ਰਹਿੰਦੇ ਦੋਸ਼ੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਏ ਜੀ। Thank you.